ਸਾਰੇ ਨੱਚੋ, ਹੋਲੀ ਹੈ, ਹੋਲੀ ਹੈ ਬਈ ਹੋਲੀ ਹੈ, ਰੰਗ ਬਰੰਗੀ ਹੋਲੀ ਹੈ, ਹੋਲੀ ਹੈ ਬਈ ਹੋਲੀ ਹੈ, ਹੋਲੀ ਹੈ ਬਈ ਹੋਲੀ ਹੈ, ਸਾਰੇ ਨੱਚੋ, ਹੋਲੀ ਹੈ, ਹੋਲੀ ਹੈ ਬਈ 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 ਹੋਲੀ ਹੈ, ਸਾਰੇ ਨੱਚੋ, ਹੋਲੀ ਹੈ, ਹੋਲੀ ਹੈ ਬਈ ਹੋਲੀ ਹੈ, ਸਾਰੇ ਨੱਚੋ, ਹੋਲੀ ਹੈ ਬਈ ਹੋਲੀ ਹੈ, ਸਾਰੇ ਨੱਚੋ, ਹੋਲੀ ਹੈ, ਹੋਲੀ ਹੈ ਬਈ ਹੋਲੀ ਹੈ, ਹੋਲੀ ਹੈ, ਹੋਲੀ ਹੈ ਬਈ ਹੋਲੀ ਹੈ।
ਅ, ਬਿਲਕੁਲ ਜੀ, ਇਹ ਅ, ਤਕਰੀਬਨ ਅ, ਪਹਿਲੀ ਹੋਲੀ ਆ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਔਰ ਸਾਰੇ ਨਾਭਾ ਨਿਵਾਸੀਆਂ ਦੇ ਨਾਲ ਹੋਲੀ ਸੈਲੀਬ੍ਰੇਟ ਕਰ ਰਹੇ ਹਾਂ ਜੀ। ਸਭ ਨੂੰ ਰੰਗ ਲਾ ਰਹੇ ਹਾਂ, ਮੁਬਾਰਕਬਾਦ, ਮੂੰਹ ਮਿੱਠਾ ਕਰਾ ਰਹੇ ਹਾਂ। ਪਰਮਾਤਮਾ ਜਿਵੇਂ ਜ਼ਿੰ- ਜ਼ਿੰਦਗੀ ਦੇ ਵਿੱਚ ਅਲੱਗ-ਅਲੱਗ ਰੰਗ ਹੁੰਦੇ ਆ ਜ਼ਿੰਦਗੀ ਦੇ, ਉਸੇ ਤਰੀਕੇ ਨਾਲ ਰੰਗ ਵੀ ਅਲੱਗ-ਅਲੱਗ ਹੁੰਦੇ ਆ ਤੇ ਉਸੇ ਤਰੀਕੇ ਨਾਲ ਸਾਡੀ ਜ਼ਿੰਦਗੀ ਜਿਹੜੀ ਆ ਖੂਬਸੂਰਤ ਰਹੇ, ਚੜ੍ਹਦੀ ਕਲਾ 'ਚ ਰਹਿਣ ਸਾਰੇ ਔਰ ਪਰਮਾਤਮਾ ਸਭ ਤੇ ਕਿਰਪਾ ਰੱਖੇ, ਸਾਰਿਆਂ ਦੇ ਪਰਿਵਾਰ ਨੂੰ ਸੁਖੀ ਰੱਖੇ, ਸਭ ਦੇ ਬੱਚਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਬਜ਼ੁਰਗਾਂ ਨੂੰ, ਮਾਤਾ ਪਿਤਾ ਨੂੰ, ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਪਰਮਾਤਮਾ। ਮੇਰੇ ਵੱਲੋਂ ਨਾਭਾ ਨਿਵਾਸੀਆਂ ਨੂੰ, ਪੂਰੇ ਪੰਜਾਬੀ ਨੂੰ, ਦੁਨੀਆ ਭਰ 'ਚ ਵਸਦੇ ਭਾਰਤੀਆਂ ਨੂੰ ਹੋਲੀ ਦੀਆਂ ਬਹੁਤ-ਬਹੁਤ ਮੁਬਾਰਕਾਂ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਅ, ਧਰਮ ਦੇ ਨਾਂ ਤੇ ਅ, ਵਿਪਤਾ ਫੈਲਾ ਰਹੇ ਨੇ? ਕੀ ਮੈਸੇਜ ਦੇਣਾ ਚਾਹੁੰਦੇ ਹੋ ਅੱਜ ਦੇ ਤਿਉਹਾਰ?
ਦੇਖੋ, ਧਰਮ ਤਾਂ ਸਭ ਨੂੰ ਜੋੜਦਾ ਹੀ ਹੈ ਜੀ। ਅੱਜ ਹੋਲੀ ਹੈ, ਹੋਲੀ 'ਚ ਕੋਈ ਨਹੀਂ ਦੇਖਦਾ ਕਿ ਕੌਣ ਕੀ ਹੈ ਜੀ, ਬਸ ਇੱਕ ਇਨਸਾਨੀਅਤ ਹੈ, ਇੱਕ ਪਿਆਰ ਹੈ, ਕਿਉਂਕਿ ਪਿਆਰ ਦਾ ਸੁਨੇਹਾ ਦਿੰਦਾ ਹੋਲੀ ਦਾ ਤਿਉਹਾਰ ਜਿਹੜਾ। ਸਾਰੇ ਰਲ ਮਿਲ ਕੇ ਇਕੱਠੇ ਸੈਲੀਬ੍ਰੇਟ ਕਰ ਰਹੇ ਆ, ਇੱਕ ਦੂਸਰੇ ਨੂੰ ਰੰਗ ਲਾ ਰਹੇ ਆ, ਆਪਣੀ ਖੁਸ਼ੀ ਜ਼ਾਹਰ ਕਰ ਰਹੇ ਆ, ਮਿੱਠੇ ਮਿੱਠੇ ਪਕਵਾਨ ਖਵਾ ਰਹੇ ਆ।
ਔਰ ਕੋਈ ਭੇਦਭਾਵ ਨਹੀਂ ਜੀ। ਇਹੀ ਵਿਲੱਖਣਤਾ ਸਾਡੇ ਤਿਉਹਾਰਾਂ ਦੀ। ਭਾਰਤੀ ਤਿਉਹਾਰ ਜਿੰਨੇ ਨੇ ਸਾਡੇ ਸਾਰੇ, ਉਹਨਾਂ ਦੇ ਇਹੀ ਵਿਲੱਖਣਤਾ, ਚਾਹੇ ਹੋਲੀ ਆ, ਚਾਹੇ ਦੀਵਾਲੀ ਆ, ਚਾਹੇ ਲੋਹੜੀ ਆ, ਜਿੰਨੇ ਵੀ ਸਾਰੇ ਤਿਉਹਾਰ ਨੇ ਉਹਨਾਂ ਦੀ ਵਿਲੱਖਣਤਾ ਇਹੀ ਹੈ ਕਿ ਜੋੜਨ ਵਾਲੇ ਨੇ, ਤੋੜਨ ਵਾਲੇ ਨਹੀਂ ਹੈਗੇ। ਸੋ ਆਪਾਂ ਸਾਰੇ ਜੁੜ ਕੇ ਰਹੀਏ।
Ha- happy Holi. First time I come India. I feel happy <laughs> with everybody.
Celebrate Holi.
Yeah, I very happy.
ਅੱਜ ਅਸੀਂ ਸਾਰੇ ਇੱਥੇ ਨਾਭਾ ਦੇਵੀ ਵਾਲਾ ਚੌਂਕ 'ਚ ਹੋਲੀ ਦਾ ਤਿਉਹਾਰ ਮਨਾਉਣ ਲਈ MLA ਦੇਵ ਮਾਨ ਜੀ ਨਾਲ ਆਏ ਹਾਂ। ਦੇਵ ਮਾਨ ਜੀ ਨੇ ਆਪਣੇ ਸਾਰੇ ਵਰਕਰਾਂ ਨੂੰ ਕੱਲ੍ਹ ਮੈਸੇਜ ਲਗਾਏ ਸੀ ਵੀ ਸਵੇਰੇ ਉਰੇ ਪਹੁੰਚਣਾ ਹੈ। ਫੁੱਲਾਂ ਦੀ ਹੋਲੀ ਖੇਡੀ ਗਈ ਹੈ, ਰੰਗਾਂ ਦੀ ਹੋਲੀ ਖੇਡੀ ਗਈ ਹੈ। ਅਸੀਂ ਪਰਮਾਤਮਾ ਅੱਗੇ ਹੀ ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਪਰਮਾਤਮਾ ਅੱਗੇ ਵੀ ਸਾਰਿਆਂ ਦੇ ਘਰੇ ਖੁਸ਼ੀਆਂ ਆਉਣ, ਹੋਲੀ ਦਾ ਤਿਉਹਾਰ ਸਾਰੇ ਆਪਾਂ ਅੱਗੇ ਨੂੰ ਵੀ ਰਲ ਕੇ ਮਨਾਈਏ।
ਸਾਰੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਹੋਲੀ ਦੀ ਲੱਖ ਲੱਖ ਮੁਬਾਰਕਬਾਦ ਦਿੰਦਾ। ਵੱਡੀ ਗੱਲ ਮੈਨੂੰ ਅੱਜ ਇੱਕ ਦੇਖਣ ਨੂੰ ਮਿਲੀ ਹੈ ਕਿ ਆਮ ਤੌਰ ਤੇ ਅਸੀਂ ਮੰਤਰੀਆਂ ਦੇ ਘਰਾਂ 'ਚ ਜਾ ਕੇ ਹੋਲੀ ਮਨਾਉਂਦੇ ਸੀਗੇ, ਪਰ ਅੱਜ ਮੈਂ ਇੱਥੇ ਪਹਿਲੀ ਵਾਰ ਦੇਖਿਆ ਕਿ ਹਲਕੇ ਦੇ MLA ਗੁਰਦੇਵ ਸਿੰਘ ਜੀ ਦੇਵ ਮਾਨ ਜਿਹੜੇ ਲੋਕਾਂ ਦੇ ਘਰਾਂ ਦੇ ਵਿੱਚ ਜਾ ਕੇ ਔਰ ਮੰਦਰਾਂ ਦੇ ਵਿੱਚ ਜਾ ਕੇ ਆਮ ਲੋਕਾਂ ਦੇ ਨਾਲ ਹੋਲੀ ਦਾ ਪਵਿੱਤਰ ਤਿਉਹਾਰ ਮਨਾ ਰਹੇ ਨੇ। ਇਹ ਬੜੀ ਖੁਸ਼ੀ ਦੀ ਲਹਿਰ ਅੱਜ ਲੋਕਾਂ 'ਚ, ਭਾਵੇਂ ਕੋਈ ਹਿੰਦੂ ਆ, ਭਾਵੇਂ ਕੋਈ ਸਿੱਖ ਆ, ਭਾਵੇਂ ਕੋਈ ਮੁਸਲਮਾਨ ਆ, ਔਰ ਸਭ ਨੂੰ ਪਿਆਰ ਦਿਖਾਇਆ। ਮੈਂ ਇੱਕੋ ਚੀਜ਼ ਕਹਿਣੀ ਚਾਹੁੰਦਾ ਕਿ ਦੇਸ਼ ਵਾਸੀਓ, ਪੰਜਾਬ ਦਾ ਜਿਹੜਾ ਮਾਹੌਲ ਆ ਮਸਾਂ ਠੀਕ ਹੋਇਆ। ਆਪਾਂ ਨੇ ਪੰਜਾਬ ਨੂੰ ਸੋਨੇ ਦਾ ਬਣਾ ਕੇ ਛੱਡਣਾ। ਜਿਹੜੀ ਪਾਰਟੀ ਇੱਕ ਇੰਨਾ ਪੰਜਾਬ ਬਾਰੇ ਸੋਚਦੀ ਆ, ਇੱਕ ਰੰਗਤ ਲਿਆਈ ਆ, ਔਰ ਮੈਂ ਵੱਖਰੇ ਚੀਜ਼ ਦੇ ਹੋਲੀ ਖੇਡਿਆ, ਮੈਂ ਲੋਕਾਂ ਨੇ ਰੰਗਾਂ ਨਾਲ ਖੇਡਿਆ, ਮੈਂ ਦੇਵ ਮਾਨ ਜੀ ਨਾਲ, MLA ਸਾਹਿਬ ਨਾਲ ਤੇ ਉਹਨਾਂ ਦੀ ਧਰਮ ਪਤਨੀ ਦੇ ਨਾਲ ਮੈਂ ਤਾਂ ਫੁੱਲਾਂ ਦੀ ਹੋਲੀ ਖੇਡਿਆ।